Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਰੇਲਵੇ ਵਿੱਚ ਆਈ ਇੱਕ ਬਹੁਤ ਵੱਡੀ ਭਰਤੀ ਬਾਰੇ ਦੱਸਣ ਜਾ ਰਹੇ ਹਾਂ, ਜੋ ਕਿ ਹੈ R R B group D ਦੋ ਹਜ਼ਾਰ ਚੌਵੀ ਆਨਲਾਈਨ ਫਾਰਮ। R R B ਯਾਨੀ ਕਿ ਰੇਲਵੇ ਰਿਕਰੂਟਮੈਂਟ ਬੋਰਡ, ਜਿਹੜੀ ਕਿ ਪੋਸਟ ਇਹ ਚੌਵੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਆ ਚੁੱਕੀ ਆ ਤੇ ਇਸ ਵਿੱਚ ਜੋ ਕੁੱਲ ਵੈਕੰਸੀਆਂ ਦੀ ਗਿਣਤੀ ਆ, ਉਹ ਟੋਟਲੀ ਬੱਤੀ ਹਜ਼ਾਰ ਪੋਸਟਾਂ ਆਈਆਂ ਨੇ। ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਸਟਾਰਟਿੰਗ ਡੇਟ ਆ, ਉਹ ਤੇਈ ਜਨਵਰੀ ਤੋਂ ਸਟਾਰਟ ਹੋਣੀ ਆ ਦੋ ਹਜ਼ਾਰ ਪੱਚੀ ਵਿੱਚ ਤੇ ਲਾਸਟ ਡੇਟ ਇਸ ਨੂੰ ਅਪਲਾਈ ਕਰਨ ਦੇ ਲਈ ਜੋ ਫੀਸ ਹੈ, ਬਾਈ ਜ ਫਰਵਰੀ ਦੋ ਹਜ਼ਾਰ ਪੱਚੀ ਤੱਕ ਤੁਸੀਂ ਕਰ ਸਕਦੇ ਹੋ। ਐਪਲੀਕੇਸ਼ਨ ਫੀਸ ਇਸ ਵਿੱਚ ਰੱਖੀ ਗਈ ਹੈ ਸਾਰਿਆਂ ਦੇ ਲਈ ਪੰਜ ਸੌ ਰੁਪਈਆ, ਪਰ S C, S T, E S M, P W D ਤੇ female, transgender, minority, E B C candidates ਲਈ ਢਾਈ ਸੌ ਰੁਪਈਆ ਫੀਸ ਰੱਖੀ ਗਈ ਆ ਤੇ ਇਹ ਰੀਫੰਡ ਵੀ ਹੋਣੀ ਆ ਰਿਜ਼ਰਵਡ ਕੈਂਡੀਡੇਟਸ ਨੂੰ। ਏਜ ਦੀ ਗੱਲ ਕਰ ਲਈਏ ਤਾਂ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੱਕ ਤੁਹਾਡੀ ਉਮਰ ਅਠਾਰਾਂ ਸਾਲ ਘੱਟੋ ਘੱਟ ਹੋਣੀ ਚਾਹੀਦੀ ਆ ਤੇ ਵੱਧ ਤੋਂ ਵੱਧ ਛੱਤੀ ਸਾਲ ਦੀ ਏਜ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ। ਇਸ ਵਿੱਚ ਕਿ age relaxation S C, S T, O B C, P H, ex serviceman candidates ਨੂੰ ਰੂਲਸ ਮੁਤਾਬਿਕ ਦਿੱਤੀ ਜਾਣੀ ਆ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਹਜੇ ਤੱਕ ਇਹਨਾਂ ਨੇ ਕੁਆਲੀਫਿਕੇਸ਼ਨ ਨਹੀਂ ਦੱਸੀ। ਇਹ ਕੁਆਲੀਫਿਕੇਸ਼ਨ ਡਿਟੇਲ ਤੁਹਾਨੂੰ ਤੇਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੀ ਇਹਨਾਂ ਦੀ ਵੈਬਸਾਈਟ ਉੱਤੇ ਦੇਖਣ ਨੂੰ ਮਿਲੇਗੀ। ਇਸ ਵਿੱਚ ਜੋ ਪੋਸਟ ਆ, ਗਰੁੱਪ ਡੀ ਦੀਆਂ ਵੈਕੰਸੀਆਂ ਨੇ। ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੇਂ-ਨਵੇਂ ਸਰਕਾਰੀ ਨੌਕਰੀ ਜਾਣਕਾਰੀ ਸਾਡੇ ਕੋਲੋਂ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਕਿ ਸਾਰੇ ਲੋਕਾਂ ਕੋਲ ਇਹ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀਆਂ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਤੇ ਜੇਕਰ ਤੁਸੀਂ ਘਰ ਬੈਠੇ ਹੀ ਪੋਸਟ ਅਪਲਾਈ ਕਰਨ ਦਾ ਕੰਮ ਸਿੱਖਣਾ ਹੈ ਜਾਂ ਫਿਰ ਇੰਟਰਨੈਟ ਕੈਫੇ ਦਾ ਜਾਂ ਸੇਵਾ ਕੇਂਦਰ ਦਾ ਕੰਮ ਸਿੱਖਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।